ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਕਹਾਣੀਆਂ ਚੈਨਲ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਕਮਜ਼ੋਰ ਦਿਲ ਵਾਲੇ ਨਾ ਸੁਣਨ। 16 ਸਾਲ ਦਾ ਮੁੰਡਾ ਆਪਦੀ ਮਾਂ ਨੂੰ ਆਵਾਜ਼ ਮਾਰਦਾ। ਪਹਿਲਾਂ ਉਹਨੇ ਆਵਾਜ਼ ਮਾਰੀ ਮਾਂ ਤੇ ਫਿਰ ਆਵਾਜ਼ ਮਾਰੀ ਮਾਂ। ਜਦੋਂ ਤੀਜੀ ਵਾਰ ਆਵਾਜ਼ ਮਾਰੀ ਤਾਂ ਇੰਨਾ ਚਿੱਲਾ ਕੇ ਆਵਾਜ਼ ਮਾਰੀ ਕਿ ਚਾਰੇ ਪਾਸੇ ਉਹਦੀ ਆਵਾਜ਼ ਸੁਣੀ। ਪਹਿਲੀ ਆਵਾਜ਼ ਮਾਂ ਨੂੰ ਚੰਗੀ ਤਰ੍ਹਾਂ ਨਹੀਂ ਸੁਣੀ ਤੇ ਦੂਸਰੀ ਆਵਾਜ਼ ਤੇ ਉਹ ਸਮਝਦੀ ਆ, ਤੇ ਤੀਸਰੀ ਆਵਾਜ਼ ਜਦੋਂ ਉਹ ਸੁਣਦੀ ਆ ਤਾਂ ਦੌੜੀ ਹੋਈ ਘਰ ਤੋਂ ਬਾਹਰ ਆਉਂਦੀ ਆ। ਪਰ ਜਦੋਂ ਹੀ ਮਾਂ ਘਰ ਤੋਂ ਬਾਹਰ ਪੈਰ ਰੱਖਦੀ ਆ ਤੇ ਉਹਦੇ ਬੇਟੇ ਦਾ ਕੱਟਿਆ ਹੋਇਆ ਸਿਰ ਮਾਂ ਦੀ ਝੋਲੀ ਵਿੱਚ ਆ ਕੇ ਡਿੱਗਦਾ। ਆਪਣੇ ਬੇਟੇ ਦਾ ਕੱਟਿਆ ਹੋਇਆ ਸਿਰ ਮਾਂ ਦੇਖਦੀ ਆ ਤਾਂ ਉਹਦੀਆਂ ਚੀਕਾਂ, ਉਹਦੇ ਵੈਣ ਪੂਰੇ ਪਿੰਡ ਵਿੱਚ ਸੁਣਦੇ ਆ। ਮਾਂ ਵਿਲਕਦੀ ਆ, ਕੁਰਲਾਉਂਦੀ ਆ। ਉਹ ਲੜਕਾ ਪੰਜ ਭੈਣਾਂ ਦਾ ਕੱਲਾ ਕੱਲਾ ਭਰਾ ਸੀ। ਜਦੋਂ ਭੈਣਾਂ ਮਾਂ ਕੋਲ ਆਉਂਦੀਆਂ, ਉਹ ਵੀ ਆਪਣੇ ਵੀਰ ਦਾ ਕੱਟਿਆ ਹੋਇਆ ਸਿਰ ਦੇਖ ਕੇ ਵਿਲਕ ਵਿਲਕ ਜਾਂਦੀਆਂ। ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਕਿਸੇ ਵਿਅਕਤੀ ਨੇ ਇਹ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ। ਇਹ ਖਬਰ ਟੀਵੀ, ਅਖਬਾਰ, ਪੂਰੇ ਦੇਸ਼ ਵਿੱਚ ਫੈਲ ਗਈ। ਇੱਕ ਪਾਸੇ ਲੋਕ ਦੀਵਾਲੀ ਮਨਾ ਰਹੇ ਸੀ ਤੇ ਦੂਸਰੇ ਪਾਸੇ ਇਹ ਮਾਂ ਤੇ ਭੈਣਾਂ ਦੇ ਕੀਰਨੇ ਜਿਹਨੇ ਵੀ ਸੁਣੇ, ਉਹਦਾ ਕਲੇਜਾ ਮੂੰਹ ਨੂੰ ਆਉਂਦਾ ਸੀ। ਪ੍ਰਸ਼ਾਸਨ ਇਹ ਯਕੀਨ ਦਿਵਾਉਂਦਾ ਕਿ ਅਸੀਂ ਤੁਹਾਨੂੰ ਨਿਆਂ ਦਿਵਾਵਾਂਗੇ, ਪਰ ਉਸ ਲੜਕੇ ਦੀ ਮਾਂ ਤੇ ਭੈਣਾਂ ਦਾ ਇਹੀ ਕਹਿਣਾ ਕਿ ਕੀ ਸਰਕਾਰ ਸਾਡਾ ਲੜਕਾ ਵਾਪਸ ਕਰ ਦੇਵੇਗੀ? ਕੀ ਉਹਨਾਂ ਪੰਜ ਭੈਣਾਂ ਦਾ ਭਰਾ ਵਾਪਸ ਮਿਲ ਸਕੇਗਾ? ਜਦੋਂ ਇਸ ਕਤਲ ਦੀ ਵਜ੍ਹਾ ਲੋਕਾਂ ਨੂੰ ਪਤਾ ਲੱਗਦੀ ਆ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਇੰਨੀ ਛੋਟੀ ਜਿਹੀ ਗੱਲ ਤੇ ਇੱਕ ਲੜਕੇ ਦੀ ਇਸ ਤਰ੍ਹਾਂ ਹੱਤਿਆ ਕਰ ਦਿੱਤੀ। ਅੱਜ ਦੀ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਹੈ ਜੌਨਪੁਰ ਤੇ ਜੌਨਪੁਰ ਤੋਂ 10 ਕਿਲੋਮੀਟਰ ਦੂਰ ਗੋਰਾ ਬਾਦਸ਼ਾਹਪੁਰ ਥਾਣਾ ਖੇਤਰ ਦਾ ਪਿੰਡ ਆ ਕਬੀਰੂਦੀਨਪੁਰ। 30 ਅਕਤੂਬਰ 2024 ਦੀ ਸੁਬਾਹ ਲਗਭਗ 7:30 ਵਜੇ ਦੇ ਆਸ-ਪਾਸ ਰਾਮਜੀਵ ਯਾਦਵ ਦਾ ਇਕਲੌਤਾ ਪੁੱਤਰ ਅਨੁਰਾਗ ਯਾਦਵ ਉਰਫ ਛੋਟੂ, ਜਿਸ ਦੀ ਉਮਰ ਲਗਭਗ 16 ਸਾਲ ਹੁੰਦੀ ਆ, ਘਰ ਦੇ ਬਾਹਰ ਖੜ੍ਹਾ ਹੋ ਕੇ ਦਾਤਣ ਬੁਰਸ਼ ਕਰ ਰਿਹਾ ਹੁੰਦਾ। ਪਿੰਡ ਵਿੱਚ ਕਈ ਲੋਕ ਦਾਤਣ ਕਰਦੇ ਆ ਤੇ ਕਈ ਬੁਰਸ਼ ਕਰਦੇ ਆ। ਉਹ ਵੀ ਦਾਤਣ ਜਾਂ ਬੁਰਸ਼ ਹੀ ਕਰ ਰਿਹਾ ਸੀ। ਉਹ ਮਾਂ ਮਾਂ ਕਰਕੇ ਤਿੰਨ ਆਵਾਜ਼ਾਂ ਮਾਰਦਾ। ਜਦੋਂ ਉਹਦੀ ਮਾਂ ਆਸ਼ਾ ਦੇਵੀ ਦੌੜਦੀ ਹੋਈ ਘਰ ਤੋਂ ਬਾਹਰ ਨਿਕਲਦੀ ਆ ਤੇ ਮਾਂ ਦੀ ਗੋਦੀ ਵਿੱਚ ਉਹਦਾ ਸਿਰ ਆ ਕੇ ਡਿੱਗਦਾ ਹੈ। ਮਾਂ ਚੀਕਦੀ ਆ, ਹਾਏ ਮੇਰੇ ਬੇਟੇ ਨੂੰ ਮਾਰ ਦਿੱਤਾ। ਪਿੰਡ ਦੇ ਹੀ ਕਈ ਲੋਕ ਇਕੱਠੇ ਹੁੰਦੇ ਆ। ਪਿੰਡ ਦੇ ਹੀ ਕਈ ਲੋਕ ਹੁੰਦੇ ਆ। ਲਾਲਤਾ ਯਾਦਵ, ਉਸ ਦਾ ਬੇਟਾ ਰਮੇਸ਼ ਯਾਦਵ, ਇੱਕ ਹੋਰ ਲੜਕਾ ਹੁੰਦਾ ਸੂਰਜ ਯਾਦਵ।
ਇਹ 5 ਤੋਂ 7 ਵਿਅਕਤੀ ਹੁੰਦੇ ਆ। ਕਿਸੇ ਦੇ ਹੱਥ ਵਿੱਚ ਕੁਲਹਾੜੀ ਸੀ, ਕਿਸੇ ਦੇ ਹੱਥ ਵਿੱਚ ਤਲਵਾਰ ਸੀ। ਸਾਰੇ ਇਸ ਲੜਕੇ ਦੇ ਅੱਗੇ ਪਿੱਛੇ ਪਏ ਹੋਏ ਸੀ। ਉਹ ਲੜਕਾ ਦੌੜਦਾ, ਆਪਣੀ ਜਾਨ ਬਚਾਉਣ ਖਾਤਰ ਬਹੁਤ ਕੋਸ਼ਿਸ਼ ਕਰਦਾ। ਆਸ-ਪਾਸ ਦੇ ਲੋਕੀ ਵੀ ਉੱਠ ਜਾਂਦੇ ਨੇ। ਜਦੋਂ ਲੜਕਾ ਇੱਕ ਜਗ੍ਹਾ ਤੇ ਰੁਕਦਾ ਤਾਂ ਪਿੱਛੋਂ ਤੋਂ ਇੱਕ ਤਲਵਾਰ ਆਉਂਦੀ ਆ। ਤਲਵਾਰ ਇੰਨੀ ਜ਼ੋਰ ਦੀ ਚਲਾਈ ਗਈ ਕਿ ਪਿੱਛੇ ਤੋਂ ਲੜਕੇ ਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਪੂਰਾ ਪਿੰਡ ਇਸ ਘਟਨਾ ਨੂੰ ਲੈ ਕੇ ਸੜਕਾਂ ਤੇ ਆ ਜਾਂਦਾ। ਇਹ ਖਬਰ ਮੀਡੀਆ ਵਿੱਚ ਫੈਲ ਜਾਂਦੀ ਆ। DSP doctor Dinesh Chand, SP doctor Ajaypal Sharma, CO Gora Badshahpur ਦੇ ਸਾਰੇ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਸੈਂਕੜੇ ਦੀ ਗਿਣਤੀ ਦੇ ਵਿੱਚ ਪੁਲਿਸ ਪਹੁੰਚ ਜਾਂਦੀ ਆ। 29 ਅਕਤੂਬਰ 2024 ਨੂੰ ਇਹ ਲੜਕਾ ਅਨੁਰਾਗ ਜਾਦਵ ਆਪਣੇ ਘਰ ਤੋਂ ਥੋੜ੍ਹੀ ਜਿਹੀ ਦੂਰੀ ਤੇ ਇੱਕ ਛੋਟਾ ਜਿਹਾ ਜ਼ਮੀਨ ਦਾ ਟੁਕੜਾ ਹੁੰਦਾ, ਜਿਸ ਦੀ ਸਾਫ਼ ਸਫਾਈ ਕਰ ਰਿਹਾ ਸੀ। ਉਸ ਤੋਂ ਪੁੱਛਿਆ ਜਾਂਦਾ ਕਿ ਤੂੰ ਕਿਉਂ ਸਾਫ਼ ਸਫਾਈ ਕਰ ਰਿਹਾ? ਤਾਂ ਉਹ ਆਖਦਾ, ਅਗਲੇ ਦਿਨ ਦੀਵਾਲੀ ਆ, ਇਸ ਲਈ ਸਫਾਈ ਕਰ ਰਿਹਾ। ਉਸ ਤੋਂ ਥੋੜ੍ਹੇ ਜਿਹੇ ਫਾਸਲੇ ਤੇ ਰਹਿੰਦੇ ਆ ਲਾਲਤਾ ਜਾਦਵ ਤੇ ਉਸ ਦੇ ਘਰ ਦੇ ਹੋਰ ਲੋਕ ਆ ਕੇ ਉਸ ਨੂੰ ਬੋਲਣ ਲੱਗਦੇ ਆ, ਗਾਲੀ ਗਲੋਚ ਵੀ ਕੱਢਦੇ ਆ। ਇਸ ਲੜਕੇ ਨੂੰ ਕਹਿੰਦੇ ਆ, ਤੂੰ ਇੱਥੋਂ ਚਲਾ ਜਾ। ਤਾਂ ਆਸ-ਪਾਸ ਦੇ ਲੋਕ ਆਉਂਦੇ ਆ, ਸਮਝਾਉਂਦੇ ਆ ਲੜਕੇ ਨੂੰ ਕਿ ਤੂੰ ਆਪਣੇ ਘਰੇ ਚਲਾ ਜਾ। ਅਨੁਰਾਗ ਆਪਣੇ ਘਰ ਆ ਜਾਂਦਾ। ਘਰ ਆ ਕੇ ਉਹ ਇੰਨਾ ਨਹੀਂ ਦੱਸਦਾ ਕਿ ਉਸ ਨਾਲ ਇਸ ਤਰ੍ਹਾਂ ਹੋਇਆ। ਲਾਲਤਾ ਜਾਦਵ ਲਈ ਇਹ ਬਹੁਤ ਵੱਡੀ ਗੱਲ ਸੀ। ਉਹ ਆਪਣੇ ਪਰਿਵਾਰ ਦੇ ਨਾਲ ਪਲੈਨਿੰਗ ਕਰਦੇ ਆ ਤੇ ਫਿਰ ਅਗਲੇ ਦਿਨ ਦੀ ਸਵੇਰ ਜਦੋਂ ਅਨੁਰਾਗ ਦੇ ਘਰ ਦੇ ਬਾਹਰ ਆਪਣੇ ਦੰਦ ਸਾਫ਼ ਕਰ ਰਿਹਾ ਸੀ ਤਾਂ ਲਾਲਤਾ ਜਾਦਵ, ਉਸ ਦਾ ਬੇਟਾ ਰਮੇਸ਼ ਜਾਦਵ, ਇੱਕ ਹੋਰ ਵਿਅਕਤੀ ਸੂਰਜ ਜਾਦਵ, ਇਹ ਸਾਰੇ 5 ਤੋਂ 7 ਜਣੇ ਹੁੰਦੇ ਆ ਤੇ ਅਨੁਰਾਗ ਦੀ ਗਰਦਨ ਕੱਟ ਦਿੰਦੇ ਆ। ਉਸ ਤੋਂ ਬਾਅਦ ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ। ਹਰ ਕੋਈ ਇਸ ਘਟਨਾ ਬਾਰੇ ਵਿਸਥਾਰ ਪੂਰਵਕ ਜਾਣਨਾ ਚਾਹੁੰਦਾ ਸੀ। ਦਰਅਸਲ ਇਹ ਕਹਾਣੀ ਸ਼ੁਰੂ ਹੁੰਦੀ ਆ ਸਾਲ 1995 ਤੋਂ। ਰਾਮਜੀਤ ਜਾਦਵ ਤੇ ਉਸ ਤੋਂ 20 ਕੁ ਮੀਟਰ ਦੀ ਦੂਰ ਤੇ ਇੱਕ ਲਾਲਤਾ ਜਾਦਵ ਦਾ ਵਿਅਕਤੀ ਹੈ, ਜਿਸ ਦਾ ਪਰਿਵਾਰ ਰਹਿੰਦਾ। ਰਾਮਜੀਤ ਜਾਦਵ ਦੇ ਪੰਜ ਬੇਟੀਆਂ ਤੇ ਇੱਕ ਬੇਟਾ। 1995 ਤੋਂ ਲੈ ਕੇ ਇਸ ਪਿੰਡ ਦੇ ਵਿੱਚ ਇੱਕ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਰੌਲਾ ਚੱਲਦਾ ਆਉਂਦਾ ਸੀ। ਇਸ ਛੋਟੇ ਜਿਹੇ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਦੋਨਾਂ ਪੱਖਾਂ ਦੇ ਵਿੱਚ ਕਈ ਵਾਰੀ ਰੌਲਾ ਰੱਪਾ ਚੱਲਿਆ ਸੀ। ਕਈ ਵਾਰੀ ਪਿੰਡ ਦੇ ਲੋਕਾਂ ਨੇ ਰੌਲਾ ਨਿਬੇੜਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਲਾਲਤਾ ਜਾਦਵ ਇਹੀ ਆਖਦਾ ਸੀ ਕਿ ਇਸ ਜਗ੍ਹਾ ਤੇ ਮੈਂ ਆਪਣਾ ਮਕਾਨ ਬਣਾਵਾਂਗਾ। ਰਾਮਜੀਤ ਜਾਦਵ ਗਰੀਬ ਪਰਿਵਾਰ ਤੋਂ ਹੁੰਦਾ ਤੇ ਇੱਕ ਸਾਲ ਦੇ ਅੰਦਰ ਅੰਦਰ ਉਹਨਾਂ ਦੇ ਪਰਿਵਾਰ ਤੇ 16 ਮੁਕੱਦਮੇ ਦਾਇਰ ਕੀਤੇ ਜਾਂਦੇ ਆ। ਅਨੁਰਾਗ ਜਾਦਵ ਦੇ ਪਰਿਵਾਰ ਨੂੰ ਕਿਸੇ ਨਾ ਕਿਸੇ ਮੁਕੱਦਮੇ ਦੇ ਵਿੱਚ ਉਲਝਾ ਕੇ ਰੱਖਿਆ ਜਾਂਦਾ। ਇਹ ਘਟਨਾ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਅਨੁਰਾਗ ਜਾਦਵ ਦੇ ਪਰਿਵਾਰ ਤੇ 18ਵਾਂ ਮੁਕੱਦਮਾ ਦਾਇਰ ਹੁੰਦਾ ਹੈ।
ਅਨੁਰਾਗ ਦੀ ਭੈਣ ਮੀਡੀਆ ਦੇ ਵਿੱਚ ਆ ਕੇ ਕਹਿੰਦੀ ਆ ਕਿ ਜਾਂ ਤਾਂ ਸਰਕਾਰ ਮੇਰੇ ਭਰਾ ਦੀ ਮੌਤ ਦਾ ਬਦਲਾ ਲਵੇ, ਮੌਤ ਦੇ ਬਦਲੇ ਮੌਤ ਦੇਵੇ, ਤੇ ਜਾਂ ਫਿਰ ਇੱਕ ਭਰਾ ਦੀ ਭੈਣ ਆਪ ਆਪਣੇ ਭਰਾ ਦੀ ਮੌਤ ਦਾ ਬਦਲਾ ਲਵੇਗੀ। ਲਾਲਤਾ ਜਾਦਵ ਦੇ ਪਰਿਵਾਰ ਦਾ ਇੱਕ ਵਿਅਕਤੀ ਪੁਲਿਸ ਦੇ ਵਿੱਚ ਹੁੰਦਾ, ਜਿਸ ਕਾਰਨ ਅਨੁਰਾਗ ਜਾਦਵ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਡਰਾ ਧਮਕਾ ਕੇ ਰੱਖਿਆ ਗਿਆ ਸੀ। ਉਹਨਾਂ 'ਤੇ ਇਸ ਤਰ੍ਹਾਂ ਮੁਕੱਦਮੇ ਵੀ ਸਾਰੇ ਉਸ ਦੀ ਮਿਲੀ ਭੁਗਤ ਹੀ ਸੀ। ਤੇ ਇਸ ਘਟਨਾ ਤੋਂ ਬਾਅਦ ਲਾਲਤਾ ਜਾਦਵ ਨੂੰ ਪੁਲਿਸ ਘਰ ਦੇ ਵਿੱਚੋਂ ਹੀ ਅਰੈਸਟ ਕਰ ਲੈਂਦੀ ਆ, ਤੇ ਜਿਸ ਨੇ ਪਿੱਛੇ ਤੋਂ ਤਲਵਾਰ ਨਾਲ ਵਾਰ ਕੀਤਾ ਹੁੰਦਾ, ਉਹ ਵੀ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੰਦਾ। ਕੁਝ ਵਿਅਕਤੀ ਗ੍ਰਿਫਤਾਰ ਕੀਤੇ ਗਏ ਤੇ ਕੁਝ ਹਾਲੇ ਤੱਕ ਨਹੀਂ ਗ੍ਰਿਫਤਾਰ ਕੀਤੇ ਗਏ। ਇਸ ਲਈ ਇਹ ਘਟਨਾ ਪੂਰੀ ਮੀਡੀਆ ਦੇ ਵਿੱਚ ਫੈਲ ਜਾਂਦੀ ਆ। ਹਰ ਕੋਈ ਇਸ ਘਟਨਾ ਦੇ ਬਾਰੇ ਨਿੰਦਿਆ ਕਰ ਰਿਹਾ ਹੈ ਕਿ ਏਡੀ ਵੱਡੀ ਗੱਲ ਨਹੀਂ ਸੀ, ਆਰਾਮ ਨਾਲ ਬਹਿ ਕੇ ਵੀ ਉਸ ਜ਼ਮੀਨ ਦੇ ਟੁਕੜੇ ਦੇ ਬਾਰੇ ਹੱਲ ਕੀਤਾ ਜਾ ਸਕਦਾ ਸੀ। ਇੱਕ ਛੋਟਾ ਜਿਹਾ ਟੁਕੜਾ ਜਿਹੜਾ ਬਸ ਛੋਟਾ ਜਿਹਾ ਹੀ ਹੁੰਦਾ, ਇਹ ਇੱਕ ਛੋਟੇ ਜਿਹੇ ਟੁਕੜੇ ਦੇ ਪਿੱਛੇ ਇਸ ਤਰ੍ਹਾਂ ਪੰਜ ਭੈਣਾਂ ਦੇ ਭਰਾ ਦਾ ਕਤਲ ਕਰ ਦੇਣਾ, ਬੁੱਢੇ ਮਾਂ-ਬਾਪ ਦਾ ਜੋ ਬੁਢਾਪੇ ਦਾ ਸਹਾਰਾ ਸੀ, ਉਸ ਦੀ ਇਸ ਤਰ੍ਹਾਂ ਗਰਦਨ ਵੱਖ ਕਰ ਦਿੱਤੀ। ਉਹਦੀ ਮਾਂ ਜਦੋਂ ਗੋਦੀ ਦੇ ਵਿੱਚ ਆਪਦੇ ਪੁੱਤ ਦਾ ਕੱਟਿਆ ਹੋਇਆ ਸਿਰ ਲੈ ਕੇ ਧਾਹਾਂ ਮਾਰ ਰਹੀ ਸੀ ਤਾਂ ਹਰ ਕਿਸੇ ਦਾ ਦੇਖ ਕੇ ਕਾਲਜਾ ਪਾਟ ਰਿਹਾ ਸੀ। ਮਾਂ ਦੇ ਵੈਣ ਸੁਣੇ ਨਹੀਂ ਜਾਂਦੇ ਸੀ ਤੇ ਭੈਣਾਂ ਆਖਦੀਆਂ ਸੀ ਕਿ ਚਾਹੇ ਕੁਝ ਵੀ ਹੋ ਜਾਵੇ, ਹੁਣ ਸਰਕਾਰ ਚਾਹੇ ਕੁਝ ਵੀ ਕਰੇ, ਕੀ ਸਾਨੂੰ ਆਪਦਾ ਭਰਾ ਮਿਲ ਜਾਵੇਗਾ? ਉਸ ਦੀ ਇੱਕ ਭੈਣ ਨੇ ਰੋਂਦੀ ਹੋਈ ਨੇ ਕਿਹਾ ਕਿ ਸਾਡਾ ਉਹ ਇੱਕ ਹੀ ਚੰਦ ਸੀ ਤੇ ਅਸੀਂ ਪੰਜ ਉਸ ਦੇ ਸਿਤਾਰੇ ਸੀ। ਜਦੋਂ ਸਾਡਾ ਉਹ ਚੰਦ ਹੀ ਨਹੀਂ ਰਿਹਾ ਤੇ ਅਸੀਂ ਸਿਤਾਰੇ ਵੀ ਉਹਦੇ ਇੱਕ ਹਿਸਾਬ ਦੇ ਬੁਝੇ ਹਾਂ। ਸਾਡੀ ਜ਼ਿੰਦਗੀ ਦੇ ਵਿੱਚ ਹਨੇਰਾ ਕਰਤਾ ਉਹਨਾਂ ਨੇ, ਜਿਨ੍ਹਾਂ ਨੇ ਸਾਡੇ ਭਰਾ ਨੂੰ ਇਸ ਤਰ੍ਹਾਂ ਮਾਰ ਮੁਕਾਇਆ ਤੇ ਸਾਡੇ ਭਰਾ ਦੀ ਇਹ ਹਾਲਤ ਕੀਤੀ। ਉਹ ਕਹਿੰਦੀਆਂ, ਜਦੋਂ ਅਸੀਂ ਤੇ ਸਾਡੀ ਮਾਂ ਨੇ ਇਹ ਸਭ ਦੇਖਿਆ ਤਾਂ ਸਾਡੇ ਤੋਂ ਸਹਿਆ ਨਹੀਂ ਜਾਂਦਾ ਸੀ। ਘਰਦਿਆਂ ਤੋਂ ਤਾਂ ਕੀ, ਕਿਸੇ ਤੋਂ ਵੀ ਇਹ ਦੇਖਿਆ ਨਹੀਂ ਜਾਂਦਾ ਸੀ ਕਿ ਉਹਦੀ ਮਿੰਟ ਦੇ ਵਿੱਚ ਹੀ ਉਹਨਾਂ ਨੇ ਕੀ ਹਾਲਤ ਕਰਤੀ। ਜਦ ਕਿ ਇਹ ਐਡੀ ਵੱਡੀ ਗੱਲ ਨਹੀਂ ਸੀਗੀ, ਛੋਟੀ ਉਮਰ ਦਾ ਹੀ ਸੀ, ਇੰਨਾ ਵੱਡਾ ਨਹੀਂ ਸੀ ਕੋਈ। ਉਹਨੂੰ ਪਿਆਰ ਨਾਲ ਸਮਝਾ ਕੇ ਘੱਲ ਦਿੰਦੇ ਕਿ ਤੂੰ ਆਪਦੇ ਘਰੇ ਜਾ, ਜਾਂ ਉਹਦੇ ਬਾਪ ਨਾਲ ਆ ਕੇ ਗੱਲ ਕਰਦੇ। ਇਸ ਤਰ੍ਹਾਂ ਉਸ ਮੁੰਡੇ 'ਤੇ ਵਾਰ ਕਰਨਾ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਰਾਮਜੀਤ ਜਾਦਵ ਦਾ ਪਰਿਵਾਰ, ਉਸ ਦੀ ਪਤਨੀ ਤੇ ਉਸ ਦੀਆਂ ਧੀਆਂ ਪ੍ਰਸ਼ਾਸਨ ਮੂਹਰੇ ਇਹ ਮੰਗ ਰੱਖ ਰਹੀਆਂ ਤੇ ਅਸੀਂ ਉਸ ਦੀ ਆਪਦੇ ਭਰਾ ਦੀ ਮੌਤ ਦੇ ਲਈ ਇਹ ਇਨਸਾਫ ਚਾਹੁੰਦੀਆਂ ਕਿ ਸਰਕਾਰ ਮੌਤ ਦੇ ਬਦਲੇ ਮੌਤ ਦੇਵੇ। ਜਿਵੇਂ ਉਹਨਾਂ ਨੇ ਸਾਡੇ ਭਰਾ ਦਾ ਸਿਰ ਧੜ ਤੋਂ ਵੱਖ ਕੀਤਾ, ਇਵੇਂ ਹੀ ਉਹਨਾਂ ਦੇ ਨਾਲ ਕੀਤਾ ਜਾਵੇ, ਤਾਂ ਹੀ ਸਾਡੇ ਭਰਾ ਦੀ ਰੂਹ ਨੂੰ ਸ਼ਾਂਤੀ ਮਿਲੂਗੀ, ਤਾਂ ਹੀ ਸਾਨੂੰ ਸ਼ਾਂਤੀ ਮਿਲੂਗੀ ਕਿ ਅਸੀਂ ਆਪਣੇ ਭਰਾ ਦੇ ਮੌਤ ਦਾ ਬਦਲਾ ਲੈ ਲਿਆ। ਨਹੀਂ ਤਾਂ ਉਹ ਕਹਿੰਦੀਆਂ ਕਿ ਸਾਨੂੰ ਸਾਰੀ ਉਮਰ ਚੈਨ ਨਹੀਂ ਮਿਲਣਾ ਜੇਕਰ ਸਾਡੀ ਭਰਾ ਦੀ ਮੌਤ ਦਾ ਬਦਲਾ ਨਾ ਲਿੱਤਾ ਗਿਆ। ਜੇਕਰ ਉਹ ਇਸੇ ਤਰ੍ਹਾਂ ਹੀ ਸਾਡੇ ਮੂਹਰੇ ਘੁੰਮਦੇ ਰਹੇ ਤਾਂ ਸਾਨੂੰ ਜਿਉਣਾ ਔਖਾ ਹੋ ਜਾਵੇਗਾ। ਰੋ ਰੋ ਕੇ ਉਹਦੀਆਂ ਭੈਣਾਂ ਦਾ ਬੁਰਾ ਹਾਲ ਆ। ਮਾਂ ਉਸਦੀ ਵਾਰ-ਵਾਰ ਬੇਹੋਸ਼ ਹੋ ਰਹੀ ਆ ਤੇ ਉਸ ਦਾ ਬਾਪ ਆਖਦਾ ਕਿ ਅਸੀਂ ਘਰ ਤੋਂ ਬਾਹਰ ਨਹੀਂ ਨਿਕਲ ਸਕਦੇ, ਸਾਡੀ ਰੂਹ ਕੰਬ ਜਾਂਦੀ ਆ ਉਹ ਘਟਨਾ ਯਾਦ ਕਰਕੇ ਕਿ ਸਾਡੇ ਪੁੱਤ ਦਾ ਜੋ ਹਾਲ ਕੀਤਾ, ਇਹ ਸਾਡੇ ਬਾਕੀ ਪਰਿਵਾਰ ਨੂੰ ਵੀ ਇਸ ਤਰ੍ਹਾਂ ਨੁਕਸਾਨ ਨਾ ਪਹੁੰਚਾਉਣ। ਉਹ ਕਹਿੰਦਾ ਕਿ ਜੇਕਰ ਮੈਂ ਘਰ ਤੋਂ ਬਾਹਰ ਨਿਕਲਾਂਗਾ, ਮੇਰੇ ਨਾਲ ਇਹਨਾਂ ਨੇ ਇਹ ਕਰਤਾ, ਤਾਂ ਮੇਰੇ ਤੋਂ ਬਾਅਦ ਮੇਰੀਆਂ ਧੀਆਂ, ਮੇਰੇ ਘਰ ਵਾਲੀ, ਉਹਨਾਂ ਦਾ ਵਾਲੀ ਵਾਰਸ ਕੌਣ ਰਹੇਗਾ? ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰ ਦੇ ਨਾਲ ਜੋ ਕੀਤਾ ਬਹੁਤ ਹੀ ਮਾੜਾ ਕੀਤਾ, ਕਿਉਂਕਿ ਲੜਾਈਆਂ ਪੜਾਈਆਂ ਤਾਂ ਆਮ ਹੁੰਦੀਆਂ ਹੀ ਰਹਿੰਦੀਆਂ ਹਨ। ਚਲੋ ਕੋਈ ਗੱਲ ਹੁੰਦੀ ਆ, ਬੰਦਾ ਹੱਥੋਂ ਪਾਈ ਹੋ ਜਾਂਦਾ, ਡਾਂਗੋ ਸੋਟੀ ਹੋ ਜਾਂਦਾ, ਪਰ ਇਸ ਤਰ੍ਹਾਂ ਗਰਦਨ ਵੱਖ ਕਰ ਦੇਣੀ ਤੇ ਉਹ ਵੀ ਇਸ ਕੋਈ ਉਹਦੀ ਖਾਸ ਉਮਰ ਨਹੀਂ ਸੀ, 16 ਸਾਲ ਕੀ ਉਮਰ ਹੁੰਦੀ ਆ? ਉਹਨੂੰ ਤਾਂ ਇੰਨੀ ਸਮਝ ਵੀ ਨਹੀਂ ਹੋਣੀ। ਉਹਨੇ ਤਾਂ ਇੰਨਾ ਸੋਚਿਆ ਹੀ ਨਹੀਂ ਸੀ ਕਿ ਮੇਰੇ ਇਸ ਤਰ੍ਹਾਂ ਸਾਫ਼ ਸਫਾਈ ਕਰਨ 'ਤੇ ਹੀ ਇਹ ਲਾਲਤਾ ਜਾਦਵ ਦਾ ਪਰਿਵਾਰ ਇੰਨਾ ਜ਼ਿਆਦਾ ਭੜਕ ਉੱਠੂਗਾ ਕਿ ਉਹਦਾ ਜੀਵਨ ਹੀ ਖਤਮ ਕਰ ਦੇਊਗਾ। ਉਹਦੀ ਭੈਣ ਰੋਂਦੀ ਹੋਈ ਦੱਸਦੀ ਆ, ਕਹਿੰਦੀ ਜਦੋਂ ਬਾਹਰ ਉਹ ਦਾਤਨ ਬੁਰਸ਼ ਕਰਨ ਦੇ ਲਈ ਗਿਆ ਤਾਂ ਮੈਨੂੰ ਕਹਿ ਕੇ ਗਿਆ, ਇਹ ਲੜਕੀ ਖਾਣਾ ਨਿਕਾਲ। ਉਹਨੂੰ ਭੁੱਖ ਲੱਗੀ ਹੋਊਗੀ, ਉਹਨੇ ਖਾਣਾ ਹੋਊਗਾ। ਉਹ ਕਹਿੰਦੀ ਮੈਂ ਖਾਣਾ ਨਿਕਾਲ ਰਹੀ ਸੀ, ਕਹਿੰਦੀ ਮੈਂ ਖਾਣਾ ਕੱਢ ਰਹੀ ਸੀ ਆਪਦੇ ਭਰਾ ਵਾਸਤੇ, ਪਰ ਕਹਿੰਦੀ ਮੇਰਾ ਭਰਾ ਮੁੜ ਕੇ ਆਇਆ ਹੀ ਨਹੀਂ, ਮੇਰਾ ਭਰਾ ਉਹ ਖਾਣਾ ਖਾਣ ਹੀ ਨਹੀਂ ਆਇਆ, ਮੇਰਾ ਭਰਾ ਬਸ ਦਾਤਨ ਬੁਰਸ਼ ਕਰਦਾ ਹੀ ਰਹਿ ਗਿਆ। ਉਹਨਾਂ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਸਾਰੇ ਲੋਕ ਇਹੀ ਅਪੀਲ ਕਰਦੇ ਆ ਕਿ ਅਨੁਰਾਗ ਜਾਦਵ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਘਟਨਾ ਨੂੰ ਸਾਡਾ ਸੁਣਾਉਣ ਦਾ ਮਕਸਦ ਕਿਸੇ ਨੂੰ ਦੁੱਖ ਦੇਣਾ, ਕਿਸੇ ਨੂੰ ਤਕਲੀਫ ਦੇਣਾ, ਕਿਸੇ ਨੂੰ ਭੜਕਾਉਣਾ ਨਹੀਂ। ਇਸ ਘਟਨਾ ਨੂੰ ਸਾਡਾ ਸੁਣਾਉਣ ਦਾ ਮਕਸਦ ਇਹੀ ਆ ਕਿ ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ।
ਤੇ ਇਹੋ ਜਿਹੀਆਂ ਹੋਰ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜੋ ਵੀ ਕੋਈ ਘਟਨਾ ਹੁੰਦੀ ਆ, ਅਸੀਂ ਆਪਣੇ ਚੈਨਲ 'ਤੇ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ, ਤਾਂ ਜੋ ਸੁਣ ਕੇ ਲੋਕਾਂ ਦੇ ਵਿੱਚ ਇਹ ਆ ਸਕੇ ਵੀ ਕੋਈ ਹੋਰ ਇਹੋ ਜਿਹਾ ਕੰਮ ਨਾ ਕਰੇ। ਕਿਉਂਕਿ ਇੱਕ ਉਹਨਾਂ ਦੇ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਨੇ ਤਾਂ ਉਦੋਂ ਬਸ ਜੋ ਕਰਤਾ ਸੋ ਕਰਤਾ, ਇਹ ਸੋਚਿਆ ਨਹੀਂ ਕਿ ਮਗਰ ਪਰਿਵਾਰ ਦਾ ਕੀ ਹੋਊਗਾ, ਪਰ ਕਿੰਨੇ ਜੀਆਂ ਦਾ ਨੁਕਸਾਨ ਹੋ ਗਿਆ। ਪੰਜ ਉਹਦੀਆਂ ਭੈਣਾਂ ਜਿਹੜੀਆਂ ਸਾਰੀ ਉਮਰ ਤੜਫਣਗੀਆਂ, ਉਹਦੇ ਮਾਂ ਪਿਓ ਜਿਹੜੇ ਸਾਰੀ ਉਮਰ ਤੜਫਣਗੇ, ਉਹਨਾਂ ਦਾ ਕੌਣ ਵਾਲੀ ਵਾਰਸ ਆ? ਉਹਨਾਂ ਦੇ ਜਿਗਰ ਦਾ ਟੋਟਾ ਉਹਨਾਂ ਨੇ ਮਿੰਟ 'ਚ ਹੀ ਖੋਹ ਲਿਆ। ਆਪਣੇ ਗੁੱਸੇ 'ਤੇ ਕੰਟਰੋਲ ਹੀ ਨਾ ਕਰ ਸਕੇ, ਇੰਨਾ ਕੁ ਜ਼ਿਆਦਾ ਗੁੱਸਾ ਆ ਗਿਆ ਕਿ ਕਿਸੇ ਦੇ ਜਿਗਰ ਦਾ ਟੋਟਾ ਉਹਨਾਂ ਨੇ ਮਿੰਟ ਵਿੱਚ ਹੀ ਢਹਿ ਢੇਰੀ ਕਰ ਦਿੱਤਾ। ਸੁਣ ਕੇ ਖਬਰ ਵੀ ਬਹੁਤ ਦੁੱਖ ਹੋਈ ਅਤੇ ਸੁਣਾਉਂਦੇ ਹੋਏ ਵੀ ਬਹੁਤ ਦੁੱਖ ਹੋ ਰਿਹਾ।